ਉਹ ਬੱਲੇ ਵੀ ਬੱਲੇ।
ਬੱਲੇ ਵੀ ਬਰਾੜ ਸਾਹਿਬ। ਹੋਰ ਬਰਾੜ ਸਾਹਿਬ, ਕੀ ਹਾਲ ਹੈ?
ਉਹ ਠੀਕ ਠਾਕ, ਵਧੀਆ। ਬੈਠੋ ਬੈਠੋ ਬੈਠੋ, ਵਧੀਆ ਵਧੀਆ ਵਧੀਆ।
ਸਿਹਤਾਂ ਠੀਕ ਹੈ? ਬਹਿ ਜਾ।
ਬੈਠ ਬਾਈ, ਉਹ ਬਹਿ ਜਾ ਯਾਰ, ਬਹਿ ਜਾ ਬਹਿ ਜਾ।
ਹੋਰ ਬਰਾੜ ਸਾਹਿਬ?
ਠੀਕ, ਵਧੀਆ।
ਉਹ ਤੁਸੀਂ ਬੰਦੇ ਦਾ ਕਿਹਾ ਸੀ ਨਾ, ਬੰਦਾ ਚਾਹੀਦਾ ਕੰਮ ਆ।
ਹਾਂ ਹਾਂ, ਬੰਦਾ ਚਾਹੀਦਾ ਸੀ।
ਆ ਬੰਦਾ ਲੈ ਕੇ ਆਇਆ ਮੈਂ।
ਇਹ ਬੰਦਾ ਲਿਆਂਦਾ?
ਹਾਂ, ਦੇਖ ਦੇਖ, ਠੀਕ ਹੋ ਕੇ ਬੈਠ।
ਅੱਛਾ ਅੱਛਾ, ਇਹ ਬੰਦਾ ਲਿਆਂਦਾ। ਉਹ ਆ ਕੀ ਕਰਿਆ? ਓਏ ਤੂੰ ਇਹਨੂੰ ਆਖਿਆ
ਆਪੇ ਕਹਿੰਦਾ ਠੀਕ ਹੋ ਗਿਆ।
ਓਏ ਸਿੱਧਾ ਹੋ ਕੇ ਬਹਿ ਜਾ।
ਬੈਠ ਜਾ, ਇਹਨੂੰ ਬੈਠਣ ਨੂੰ ਆਖਿਆ, ਪੈ ਗਿਆ।
ਸਿੱਧਾ ਨਹੀਂ, ਸਿੱਧਾ ਬਹਿ ਗਿਆ ਆ, ਬਹਿ ਗਿਆ।
ਵੇਖੋ ਵੀ ਬੰਦਾ ਲਿਆਂਦਾ।
ਹਾਂ,
ਹੋਰ ਦੱਸ, ਚਾਚੂ?
ਆ ਪੀਤੀ ਕਦੇ?
ਲੈ,
ਆ ਮੇਰਾ ਕਹਿਣ ਦਾ ਮਤਲਬ ਵੱਡੇ ਸਰਦਾਰ ਬੰਦੇ ਆ, ਚਾਹ ਨਹੀਂ ਪੀਂਦੇ ਹੋਣੇ ਕਿਤੇ, ਮਤਲਬ ਪੀਂਦੇ ਹੋਣੇ ਬੱਤੇ ਬੁੱਤੇ ਗੋਲੀ ਵਾਲੇ, ਕੌਫੀਆਂ ਕੂਫੀਆਂ ਪੀਂਦੇ ਹੋਣੇ, ਮੈਂ ਆ ਹਿਸਾਬ।
ਉਹ ਤਾਂ ਅਸੀਂ ਪੀਂਦੇ ਰਹੀਦਾ।
ਮਾੜੀ ਜਿਹੀ ਇਹਦੀ ਭੁੰਬਰੀ ਢਿੱਲੀ ਹੈ ਥੋੜੀ ਜਿਹੀ, ਇਹਨੂੰ ਚੱਕਵੀਂ ਗੱਲ ਕਰਨ ਦੀ ਆਦਤ।
ਤੂੰ
ਤੁਸੀਂ ਕੰਮ ਦੱਸੋ ਇਹਨੂੰ।
ਹਾਂ ਹਾਂ, ਹੋਰ ਤੂੰ ਦੱਸ ਵੀ ਕੋਈ।
ਹਾਂ, ਫੀਮ ਹੈਗੀ, ਲਿਆਓ।
ਉਹ ਫੀਮ ਨਹੀਂ, ਮੇਰੀ ਵੈਸੇ ਆਦਤ ਹੈ ਤਾਂ ਯਾਰ। ਤੂੰ ਮੈਨੂੰ ਨਾਂ ਦੱਸ ਵੀ ਤੇਰਾ ਨਾਂ ਕੀ ਹੈ ਅਸਲ?
ਅੱਛਾ, ਮੈਂ ਕਿਤੇ
ਮੈਨੂੰ ਇੱਧਰ ਮੂੰਹ ਕਰਕੇ ਬੈਠਣ ਤੇ ਫੇਰ ਹੀ ਗੱਲ ਬਣੇ।
ਨਾ ਮੇਰਾ ਨਾ ਨਾ ਯਾਰ, ਮੈਨੂੰ ਐ ਲੱਗਦਾ ਸਰਦਾਰਾ ਤੈਨੂੰ ਵੇਖਿਆ ਲੱਗਦਾ ਕਿਤੇ।
ਹਾਂ,
ਇਹਦਾ ਮੂੰਹ ਐ ਜਿਵੇਂ ਮੁੱਛਾਂ ਵਾਲਾ ਕਬੂਤਰ ਹੁੰਦਾ।
ਲੈ,
ਤੂੰ ਹੁਣ ਇੱਥੇ ਮੁੱਛਾਂ ਵਾਲੇ ਕਬੂਤਰ ਬਣਾਉਣਾ ਹੈ ਕਿ ਕੰਮ ਕਰਨਾ ਹੈ?
ਹਾਂ,
ਤੂੰ ਮੈਨੂੰ, ਮੈਂ ਤੈਨੂੰ ਨਾਂ ਪੁੱਛਿਆ, ਤੂੰ ਮੈਨੂੰ ਦੱਸ ਵੀ ਤੇਰਾ ਨਾਂ ਕੀ ਹੈ, ਨਾਂ ਮੈਂ ਕੀ ਲੈ ਕੇ ਬੁਲਾਇਆ ਕਰੂੰਗਾ।
ਨਾ ਮੇਰਾ ਨਾਮ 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 ਨਾ ਹੈਗਾ ਮੇਰਾ ਚਾਚਾ।
ਹਾਂ, ਲੈ,
ਉਹ ਕਮਲਿਆ, ਹੁਣ ਤੈਨੂੰ ਚਾਚਾ ਕਹਿ ਕੇ ਇਹ ਕਿਹਾ ਕਰੂਗਾ ਵੀ ਜਾ ਬਾਹਰ ਖੋਲ ਕੇ ਆ, ਉਹ ਮੱਝ ਦੀ ਧਾਰ ਕੱਢ ਕੇ ਲਿਆ। ਨਾਂ ਦੱਸ, ਤੇਰਾ ਨਾਂ ਕੀ ਹੈ?
ਹੋਰ।
ਨਹੀਂ, ਜੇ ਔਖਾ ਲੱਗਦਾ ਤਾਂ ਮਹੀਨਾ ਪਾਪਾ ਕਹਿ ਲੈ।
ਓਏ ਹੋਏ, ਲੈ,
ਹੌਲੀ ਹੌਲੀ ਆਦਤ ਪੈ ਜੂ ਸਰਦਾਰਾ।
ਉਹ ਬਰਾੜ ਸਾਹਿਬ,
ਪਾਪਾ ਕਹਿਣ ਦੀ ਆਦਤ ਪੈ ਜੂ ਕਹਿੰਦਾ।
ਨਹੀਂ, ਹਾਂ
ਓਏ ਦੁਰ ਫਿੱਟੇ ਮੂੰਹ, ਉਹ ਤੂੰ ਮੈਨੂੰ ਅਸਲ ਨਾਂ ਦੱਸ ਓ ਗੁਰੂ ਜੀ ਤੇਰਾ।
ਉਹ ਮੈਂ ਦੱਸਦਾ ਤੈਨੂੰ, ਉਹ ਇਹ ਚੱਕਵੀਂ ਜੀ ਗੱਲ ਕਰੀ ਜਾਂਦਾ, ਇਹਨੂੰ ਆਦਤ ਹੈ ਥੋੜੀ ਜੀ। ਇਹਦਾ ਨਾਂ ਹੈ ਬੰਦੇ ਮਾਰ।
ਹਾਂ, ਬੰਦੇ ਮਾਰ।
ਹਾਂ,
ਹਾਂ।
ਉਹ ਕੋਈ ਬੰਦਾ ਬੁੰਦਾ ਮਾਰਿਆ ਵੀ ਕਿਵੇਂ?
ਬਹਾਦਰੀ ਲੋ, ਬਹਾਦਰੀ ਦੇ ਕਿੱਸੇ ਦੱਸ ਦੱਸ।
ਉਹ ਬਰਾੜ ਸਾਹਿਬ, ਇਹਦੇ ਬਹਾਦਰੀ ਦੇ ਹਾਂ, ਇਹਦਾ ਹੀ ਕਿੱਸਾ
ਕਿੱਸਾ ਐਸੇ ਦਾ ਨਾ, ਉਹ ਤੇ ਫਿਰ ਇਸੇ ਨੂੰ ਦੱਸਣ ਦੇ, ਤੂੰ ਦੱਸ ਕਿੱਸਾ।
ਮੈਂ ਦੱਸਾਂ
ਸੁਣਾ ਸਰਦਾਰ ਨੂੰ, ਸੁਣਾ।
ਹਾਂ,
ਸਰਦਾਰਾ, ਮੇਰਾ ਇੱਕ ਕਿੱਸਾ ਹੋਵੇ ਤਾਂ ਦੱਸਾਂ ਮੈਂ।
ਅੱਛਾ, ਹੂੰ, ਅੱਛਾ,
ਬੜੇ ਬੜੇ ਤਕੜੇ ਤਕੜੇ ਕਿੱਸੇ ਆ ਮੇਰੇ। ਇੱਕ ਵਾਰੀ ਸਾਡੇ ਲੱਗ ਗਈ ਅੱਗ ਪਿੰਡ 'ਚ,
ਹੂੰ, ਅੱਛਾ,
ਅੱਛਾ।
ਤੇ ਪਿੰਡ ਦਾ ਬੰਦਾ ਕੋਈ ਅੱਗ ਬੁਝਾਉਣ ਨਾ ਜਾਵੇ।
ਹਾਂ, ਅੱਛਾ,
ਮੈਨੂੰ ਚੜਿਆ ਗੁੱਸਾ, ਮੈਂ ਕਿਹਾ ਵੀ ਇਹ ਪਿੰਡ ਦਾ ਮਸਲਾ ਮੈਨੂੰ ਹੱਲ ਕਰਨਾ ਪੈਣਾ।
ਬੱਲੇ,
ਮੈਂ ਲੈ ਕੇ ਨਾ ਬਾਬੇ ਹਨੂਮਾਨ ਦਾ ਨਾਂ,
ਅੱਛਾ,
ਕੀ ਬਾਤ ਆ।
ਮੱਥੇ ਤੇ ਲਾਇਆ ਧਰਤੀ ਮਾਤਾ ਦਾ ਟਿੱਕਾ ਤੇ ਮਾਰਿਆ ਜੰਪ ਅੱਗ 'ਚ।
ਓਏ ਓਏ ਹੋਏ,
ਬੱਲੇ,
ਅੱਗ ਤੋਂ ਹਿਸਾਬ ਲਾ ਲਾ ਵੀ ਸਰਦਾਰਾ, ਜਿੰਨੇ ਬੰਦੇ ਚੱਕ ਚੱਕ ਕੇ ਕੋਈ ਕੰਧੋਂ ਪਾਰ, ਕੋਈ ਕੋਠਿਓਂ ਪਾਰ, ਕਿਤੇ
ਹੂੰ, ਬਹਾਦਰੀ
ਸ਼ਾਬਾਸ਼ ਤੇਰੇ।
ਡੌਲਿਆ ਇੱਕ, ਹਾਂ, ਇੱਕ ਇੱਕ ਹੱਥ ਨਾਲ ਚਲਾ ਚਲਾ ਬਾਹਰ ਮਾਰੇ।
ਬਹਾਦਰੀ, ਹੂੰ, ਅੱਛਾ,
ਇੱਕ ਬੰਦੇ ਤੇ ਮੈਂ ਜ਼ੋਰ ਜ਼ਿਆਦਾ ਲਾ ਬੈਠਾ, ਉਹ ਤਿੰਨ ਕੁ ਪਿੰਡ ਪਾਰ ਕਰ ਗਏ।
ਅੱਛਾ, ਕਿਉਂ?
ਓਹੋ, ਇੰਨੇ ਪਿੰਡ,
ਉਦੋਂ ਜ਼ੋਰ ਹੁੰਦਾ ਹੀ ਬਹੁਤ ਸੀ ਮੇਰੇ।
ਠੀਕ ਹੈ, ਫਿਰ?
ਤੇ ਫੇਰ?
ਫਿਰ ਕੀ, ਫਿਰ ਮੈਂ ਜਦੋਂ ਬਾਹਰ ਆਇਆ,
ਹਾਂ
ਹਾਂ
ਪਿੰਡ 'ਚ ਗਿਆ ਮੈਂ।
ਹਾਂ,
ਹਾਂ, ਤੇ
ਹੈ
ਫੁੱਲਾਂ ਦੇ ਹਾਰ ਹੂਰ ਪਏ ਹੋਣੇ ਤੇਰੇ।
ਫਿਰ ਪਿੰਡ ਵਾਲਿਆਂ ਨੇ ਤੇਰੇ ਫੁੱਲਾਂ ਦੇ ਹਾਰ ਪਾਏ?
ਕਿਵੇਂ?
ਪਿੰਡ ਵਾਲਿਆਂ ਨੇ ਤੇਰੇ ਫੁੱਲਾਂ ਦੇ ਹਾਰ ਪਾਏ ਹੋਣੇ ਆ।
ਨਾ ਨਾ, ਮੇਰੇ ਜੁੱਤੀਆਂ ਮਾਰੀਆਂ ਉਹਨਾਂ ਨੇ।
ਕਿਉਂ?
ਜੁੱਤੀਆਂ ਮਾਰੀਆਂ?
ਮੈਂ ਅੱਗ ਬੁਝਾਉਣ ਵਾਲੇ ਬੰਦੇ ਬਾਹਰ ਸਿੱਟੀ ਗਿਆ।
ਓਏ ਦੁਰ ਫਟ, ਓਏ ਤੂੰ ਉਹਨਾਂ ਨੂੰ ਦਫਾ ਕਰ ਯਾਰ, ਤੂੰ ਮੈਨੂੰ ਤੂੰ ਕੰਮ ਦੱਸ ਯਾਰ ਵੀ ਕੀ ਕੀ ਕਰੇਗਾ।
ਤੁਸੀਂ ਕੰਮ ਗਣਾਓ ਜੀ।
ਕੰਮ ਮੈਂ ਆਹਾ ਵੀ ਕਰ ਲੈਣਾ, ਆਹਾ ਇੱਕ, ਆਹਾ ਇੱਕ, ਆਹਾ ਇੱਕ, ਆਹਾ।
ਲੈ ਵਾਹ ਤੇਰੇ, ਓਏ ਹੁਣ ਤੈਨੂੰ ਤੇਰੀਆਂ ਉਂਗਲਾਂ ਦੇਖ ਕੇ ਉੱਤੇ ਲਿਖਿਆ ਹੈ।
ਓਏ ਆਹਾ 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 ਤਾਂ ਮੈਨੂੰ ਕੀ ਪਤਾ, ਤੂੰ ਮੈਨੂੰ ਖੇਤ ਖੂਤ ਦਾ ਦੱਸ ਵੀ ਖੇਤ ਬੰਨੇ ਦਾ ਕੀ ਕੰਮ ਕਰੇਗਾ।
ਹਾਂ, ਮੈਂ ਲਾਲ ਮਿਰਚਾਂ ਦੀ ਚਟਨੀ ਬੜੀ ਵਧੀਆ ਬਣਾਉ।
ਹੁਣ ਤੂੰ ਚਟਨੀ ਕੁੱਟ ਕੇ ਖਵਾਏਂਗਾ ਇਹਨਾਂ ਨੂੰ?
ਓਏ ਸਿਰ 'ਚ ਪੈਣੀ ਹੈ ਯਾਰ, ਮੈਂ ਕੀ ਕਰਨੀ ਆ ਉਹ? ਤੂੰ ਮੈਨੂੰ ਕੰਮ ਦਾ ਦੱਸ ਵੀ ਖੇਤ ਵਾਲੇ ਕੰਮ ਆ ਜਿਹੜੇ, ਉਹ ਖੇਤ ਬੰਨੇ ਵਾਲੇ, ਘਰ ਵਾਲੇ, ਉਹ ਦੱਸ ਕਿਵੇਂ ਕਰੇਗਾ।
ਤੁਸੀਂ ਬਰਾੜ ਸਾਹਿਬ ਕੰਮ ਗਣਾਓ ਇਹਨਾਂ ਨੂੰ।
ਖੇਤ ਵਾਲੇ, ਖੇਤ ਵਾਲੇ ਵੀ ਕਰ ਲਓ।
ਹਾਂ, ਉਹ ਵੱਟ ਬੰਨੇ ਵਾਲੇ।
ਹਾਂ, ਮੈਂ ਪਿਸ਼ਾਬ ਪਸ਼ੂ ਕਰ ਲੈਣਾ ਵੱਟ ਬੰਨੇ ਤੇ ਬੈਠ ਕੇ।
ਓਏ ਉਹ ਤਾਂ ਪਤੰਦਰਾ ਲੋਕਾਂ ਨੂੰ ਰੋਕਣਾ ਉੱਥੋਂ ਦਾ, ਆਪਾਂ ਉੱਥੇ ਤੋਂ ਆ ਬੈਠੀ ਜਾਂਦਾ।
ਤੇ ਫਿਰ ਮੈਨੂੰ ਕਾਹਦੇ ਵਾਸਤੇ ਸੱਦਿਆ?
ਉਹ ਤੈਨੂੰ ਕੰਮ ਕਰਨ ਵਾਸਤੇ ਸੱਦਿਆ, ਕੰਮ ਕਰਨ ਵਾਸਤੇ।
ਕੀ ਕਰੂੰਗਾ ਕੰਮ?
ਉਹ ਬਰਾੜ ਸਾਹਿਬ
ਆਪਣਾ ਘਰ ਹੈ, ਠੀਕ ਹੈ, ਆਪਣੇ ਘਰੇ ਪਸ਼ੂ ਰੱਖੇ ਹੈ, ਘੋੜੀ ਰੱਖੀ ਹੈ, ਗੱਡੀ ਰੱਖੀ ਹੈ, ਫਿਰ ਮੈਂ ਹੈ
ਹਾਂ ਹਾਂ ਹਾਂ, ਤੂੰ ਵੀ ਰੱਖਿਆ ਹੋਇਆ?
ਤੇਰਾ ਸਰਦਾਰ।
ਅੱਛਾ, ਸਰਦਾਰ।
ਪੁੱਠੀ ਗੱਲ ਨਾ ਕਰਿਆ ਕਰ।
ਨੋ ਨੋ ਨੋ, ਮੋਹ ਨਹੀਂ ਪੁੱਠੀ ਕਰਦਾ।
ਹਾਂ, ਤੂੰ ਰੱਖਿਆ ਕਿ ਨਹੀਂ ਸਰਦਾਰ?
ਰੱਖਿਆ, ਮੈਨੂੰ ਪਤਾ, ਮੈਂ ਰੱਖਿਆ।
ਰੱਖਿਆ ਲੱਗਣ ਲੱਗ। ਠੀਕ, ਮੈਂ ਤੈਨੂੰ ਇਹ ਆਣਾ ਵੀ ਤੂੰ ਨਾ ਕਿਸੇ ਵੀ ਬਗਾਨੇ ਬੰਦੇ ਨੂੰ ਘਰ ਦਾ ਭੇਤ ਨਹੀਂ ਦੇਣਾ।
ਓ ਜਵਾਈ ਨਹੀਂ, ਮੈਂ ਗੁਰਦੁਆਰੇ ਚ ਅਨਾਉਂਸਮੈਂਟ ਕਰਵਾ ਦੂੰਗਾ।
ਹੁਣ ਜੇ ਉਹ ਅਨਾਉਂਸਮੈਂਟ ਕਰਾਉਣ ਦੀ ਲੋੜ ਨਹੀਂ ਪਤੰਦਰਾ, ਆਪਾਂ ਕਿਹੜਾ ਚੋਰ ਪਵਾਉਣੇ ਆ।
ਹਾਂ
ਤੂੰ ਮੇਰੀ ਗੱਲ ਸੁਣ, ਜੇ ਤੈਨੂੰ ਕੋਈ ਆਖੇ ਵੀ
ਧਿਆਨ ਨਾਲ ਸੁਣ ਲਈ।
ਹੂੰ ਹੂੰ
ਗੇਟ ਖੋਲ ਦੇ, ਬੰਦਾ ਵੇਖ ਕੇ ਪਰਖ ਕੇ ਫੇਰ ਗੇਟ ਖੋਲਣਾ।
ਠੀਕ।
ਜੇ ਤੈਨੂੰ ਕੋਈ ਆਖੇ ਵੀ ਘੋੜੀ ਚਾਹੀਦੀ ਹੈ, ਤੂੰ ਕਹਿ ਦੇ ਜੀ ਘੋੜੀ ਚਰਨ ਗਈ ਹੈ।
ਘੋੜੀ ਚਰਨ ਗਈ ਆ, ਝੂਠ ਮਾਰਨਾ ਮੈਂ।
ਹਾਂ, ਝੂਠ ਮਾਰਨਾ ਤੂੰ ਯਾਰ, ਆਪਾਂ ਦੇਣੀ ਨਹੀਂ ਨਾ ਚੀਜ਼।
ਠੀਕ ਆ, ਵੀ ਘੋੜੀ ਚਰਨ ਗਈ ਆ, ਸਹੀ ਆ, ਠੀਕ ਆ।
ਜੇ ਤੈਨੂੰ ਕਿਸੇ ਨੇ ਕਹਿਤਾ ਵੀ ਗੱਡੀ ਚਾਹੀਦੀ ਹੈ, ਤੂੰ ਕਹਿ ਦੇ ਗੱਡੀ ਤਾਂ ਜੀ ਪੈਂਚਰ ਖੜੀ ਹੈ।
ਹਾਂ, ਨਾ ਅਗਲਾ ਲੈ ਜਾਊਗਾ।
ਹਾਂ ਹਾਂ ਹਾਂ, ਸਮਝ ਗਿਆ, ਸਮਝ ਗਿਆ।
ਮੈਂ ਕਹਿ ਦੂੰਗਾ, ਮੈਨੂੰ ਪਾਪਾ ਕਹਿੰਦਾ ਹੁੰਦਾ ਸੀਗਾ ਵੀ ਸਾਈਕਲ ਨਹੀਂ ਦੇਣਾ ਕਿਸੇ ਨੂੰ, ਪੈਂਚਰ ਆ।
ਹਾਂ, ਪੈਂਚਰ ਹੈ। ਹਾਂ, ਵੀ ਗੱਡਾ ਨਹੀਂ ਦੇਣਾ, ਕਹਿੰਦੇ ਕੱਟਾ ਬੰਨਿਆ ਪਿਆ, ਉਹ ਠੀਕ ਹੈ, ਉਹ ਗੱਲ ਕਰਨੀ ਹੈ।
ਸਹੀ ਆ, ਠੀਕ ਆ। ਕੱਟਾ ਬਜਮਾ ਸਮਝ ਗਿਆ। ਮਤਲਬ ਘੋੜੀ ਜਿਹੜੀ ਘੋੜੀ ਆ ਉਹ ਹੈਗੀ ਆ,
ਹਾਂ,
ਚਰਨ ਗਈ ਹੈ।
ਘੋੜੀ ਚਰਨ ਗਈ ਆ,
ਚਰਨ ਗਈ ਹੈ, ਚਰਨ ਗਈ ਹੈ।
ਹਾਂ,
ਹਾਂ, ਪੈਂਚਰ ਹੈ।
ਤੇ ਜਿਹੜੀ ਗੱਡੀ ਆ ਉਹ ਪੈਂਚਰ ਹੋ ਗਈ।
ਤੇ ਹੁਣ ਕੌਣ ਰਹਿ ਗਿਆ ਭਲਾ?
ਪਤਾ ਨਹੀਂ,
ਸਰਦਾਰ ਮੈਂ ਰਹਿ ਗਿਆ।
ਸਰਦਾਰ ਹੈਗਾ।
ਜਾਣੀ ਮੇਰੇ ਬਾਰੇ ਜੇ ਕੋਈ ਪੁੱਛੇ ਤੈਨੂੰ, ਉਦੋਂ ਤੂੰ ਉਹਨੂੰ ਕਹਿ ਵੀ ਉਹ ਤਾਂ ਬਿਮਾਰ ਹੈ।
ਹਾਂ ਹਾਂ, ਕਿ ਯਾਰ
ਹੁਣ ਤੂੰ ਦੱਸ,
ਠੀਕ ਹੈ,
ਸਰਦਾਰ ਸਰਦਾਰ ਹੀ ਹੁੰਦੇ ਨਾ, ਦਿਮਾਗ ਵੇਖ ਲਾ ਨਾ।
ਸਿਆਣੀ ਗੱਲ ਹੈ, ਭੇਤ ਨਹੀਂ ਦੇਈਦਾ ਹੁੰਦਾ ਘਰ ਦਾ। ਹੁਣ ਤੂੰ ਦੱਸ, ਜੇ ਕੋਈ
ਨਹੀਂ ਸਹੀ
ਹੁਣ ਤੂੰ ਦੱਸ।
ਮੈਂ ਮੰਗਣ ਆ ਗਿਆ ਚੀਜ਼ ਤਾਂ ਤੂੰ ਕੀ ਕਹੇਂਗਾ?
ਹਾਂ, ਹੂੰ,
ਵੀ ਤੂੰ ਮਤਲਬ ਘੋੜੀ ਮੰਗਣ ਆ ਗਿਆ ਤੇ ਗੱਡੀ ਮੰਗਣ ਆ ਗਿਆ, ਸਰਦਾਰ ਦਾ ਪੁੱਛਣ ਆ ਗਿਆ, ਵੀ ਆਪਾਂ ਬਹਾਨੇ ਬਹਾਨੇ ਨਾਲ ਮੋੜਨਾ
ਜਾਂ ਗੱਡੀ ਮੰਗਣ ਆ ਗਿਆ ਜਾਂ ਸਰਦਾਰ ਦਾ ਪੁੱਛਣ ਆ ਗਿਆ, ਕੀ ਕਹੇਂਗਾ?
ਹਾਂ, ਮੋੜਨਾ
ਹੈ।
ਹਾਂ,
ਕਿਵੇਂ ਮੋੜੇਗਾ?
ਮੈਂ ਪਤਾ ਕੀ ਕਹੂੰਗਾ?
ਹਾਂ ਹਾਂ
ਉਹ ਪੁੱਛਣਗੇ ਘੋੜੀ, ਮੈਂ ਕਹੂੰਗਾ ਪੈਂਚਰ ਆ। ਉਹ ਕਹਿਣਗੇ ਕਾਰ, ਮੈਂ ਕਹੂੰਗਾ ਬਿਮਾਰ ਆ।
ਹਾਂ,
ਤੇ ਸਰਦਾਰ?
ਮੈਂ ਕਹੂੰ ਘਾਹ ਚਰਨ ਗਿਆ।
ਉਹ ਨਿਕਲਾ ਤੇਰੀ
ਨਿਕਲ ਚੋਰ ਨਾ ਚੁੱਕ, ਜ਼ੋਰ ਨਾ ਨਿਕਲ, ਐਨਰਜੀ ਨਾ ਐਨਰਜੀ ਨਿਕਲ।